HOSHIARPUR NEWS ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਚੇਤਨ ਕਸ਼ਯਪ, ਹਾਜ਼ਰ ਹੋਇਆ ਪ੍ਰੋਗਰਾਮ ਖਾਸ ਮੁਲਾਕਾਤ ਲੈ ਕੇ। ਸੋ ਸਾਡੇ ਅੱਜ ਦੇ ਪ੍ਰੋਗਰਾਮ ਦੇ ਮੁੱਖ ਮਹਿਮਾਨ ਨੇ ਮਾਲਪੁਰ ਤੋਂ ਡਾਕਟਰ ਹਰਮਿੰਦਰ ਸਿੰਘ ਬਖਸ਼ੀ, ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਵੱਲੋਂ ਸੂਬੇ ਦਾ ਜੁਆਇੰਟ ਸੈਕਟਰੀ ਤੇ ਦੁਆਬਾ ਖੇਤਰ ਦਾ ਇੰਚਾਰਜ ਨਿਯੁਕਤ ਕੀਤਾ ਗਿਆ ਹੈ। ਸਾਡੇ ਨਾਲ ਗੱਲਬਾਤ ਕਰਨ ਲਈ ਮੌਜੂਦ ਨੇ ਡਾਕਟਰ ਹਰਮਿੰਦਰ ਸਿੰਘ ਬਖਸ਼ੀ। ਗੱਲਬਾਤ ਕਰਦੇ ਹਾਂ ਕਿ ਪਾਰਟੀ ਵੱਲੋਂ ਜੋ ਜ਼ਿੰਮੇਵਾਰੀ ਉਹਨਾਂ ਨੂੰ ਦਿੱਤੀ ਗਈ ਹੈ, ਕਿਸ ਤਰ੍ਹਾਂ ਉਹ ਦੇਖਦੇ ਨੇ। ਸਰ, ਸਭ ਤੋਂ ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ ਹੈ HOSHIARPUR NEWS channel ਤੇ।
ਹਾਂਜੀ, ਮੇਰੇ ਵੱਲੋਂ HOSHIARPUR NEWS ਦੇਖ ਰਹੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਰ, ਪਾਰਟੀ ਹਾਈ ਕਮਾਂਡ ਵੱਲੋਂ ਇੱਕ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ, ਕਿਸ ਤਰ੍ਹਾਂ ਦੇਖਦੇ ਹੋ, ਕੀ ਕੀ ਮੁੱਖ ਕੰਮ ਰਹਿਣਗੇ ਇਸ ਵਿੱਚ?
ਮੈਂ ਬਹੁਤ ਧੰਨਵਾਦੀ ਹਾਂ ਆਮ ਆਦਮੀ ਪਾਰਟੀ ਦੀ ਸਾਰੀ ਟੀਮ ਦਾ, ਸਪੈਸ਼ਲੀ ਅਰਵਿੰਦ ਕੇਜਰੀਵਾਲ ਜੀ ਦਾ ਅਤੇ ਪੰਜਾਬ ਤੋਂ ਸਾਡੇ ਪ੍ਰਭਾਰੀ ਜਰਨੈਲ ਸਿੰਘ ਜੀ ਦਾ ਅਤੇ ਭਗਵੰਤ ਸਿੰਘ ਜੀ ਮਾਨ ਜੀ ਦਾ, ਜਿਨ੍ਹਾਂ ਨੇ ਅੱਜ ਮੈਨੂੰ ਸਟੇਟ ਦੇ ਵਿੱਚ ਜੁਆਇੰਟ ਸੈਕਟਰੀ ਦੀ ਜ਼ਿੰਮੇਵਾਰੀ ਦਿੱਤੀ ਹੈ ਅਤੇ ਨਾਲ ਦੀ ਨਾਲ ਦੁਆਬੇ ਦਾ ਇੰਚਾਰਜ ਲਾਇਆ ਜੀ। ਮੈਂ ਬਹੁਤ ਧੰਨਵਾਦ ਕਰਦਾ ਆਮ ਆਦਮੀ ਪਾਰਟੀ ਦਾ ਜੀ।
ਸਰ, ਦੁਆਬਾ ਖੇਤਰ ਦੇ ਵਿੱਚ ਐਸਸੀ ਭਾਈਚਾਰੇ ਦਾ ਵੋਟ ਬੈਂਕ ਹੈ ਜਿਹੜਾ ਬਹੁਤ ਜ਼ਿਆਦਾ, ਤੇ ਅਕਸਰ ਦੇਖਿਆ ਜਾਂਦਾ ਕਿ ਜਦੋਂ ਇਹ ਲੋਕ ਸਭਾ ਦੀਆਂ ਚੋਣਾਂ ਹੋਣ ਜਾਂ ਵਿਧਾਨ ਸਭਾ ਦੀਆਂ ਚੋਣਾਂ ਹੋਣ, ਵੱਡੀਆਂ ਰਾਜਨੀਤਿਕ ਪਾਰਟੀਆਂ ਦੀਆਂ ਜਿਹੜੀਆਂ ਅੱਖਾਂ ਇੱਥੇ ਟਿਕ ਜਾਂਦੀਆਂ ਨੇ। ਸੋ ਤੁਹਾਡੇ ਵੱਲੋਂ ਕੀ ਰਣਨੀਤੀ ਤਿਆਰ ਕੀਤੀ ਜਾਏਗੀ ਸਭ ਨੂੰ ਲੈ ਕੇ?
ਦੇਖੋ, ਵੈਸੇ ਤਾਂ ਆਮ ਆਦਮੀ ਪਾਰਟੀ ਇੱਕ ਧਰਮ ਨਿਰਪੇਖ ਪਾਰਟੀ, ਮੈਂ ਤੁਹਾਨੂੰ ਪਹਿਲਾਂ ਕਲੀਅਰ ਕਰਾਂ, ਪਰ ਹਾਂਜੀ, ਜਿਵੇਂ ਅਸੀਂ ਜਾਣਦੇ ਹਾਂ ਕਿ ਦੁਆਬਾ ਸਾਡਾ ਜਿਹੜਾ ਸਾਡਾ ਐਸਸੀ ਭਾਈਚਾਰੇ ਦੀ ਬਹੁਤਾਤ ਜ਼ਿਆਦਾ ਹੈ, ਹੁਸ਼ਿਆਰਪੁਰ, ਫਗਵਾੜਾ, ਜਲੰਧਰ, ਇਹ ਸਾਰਾ ਜਿਹੜੀਆਂ ਗੱਲਾਂ ਹੈਗੀਆਂ ਉਹ ਪਾਰਟੀ ਦੇ ਧਿਆਨ ਦੇ ਵਿੱਚ ਹੈਗੀਆਂ। ਜੋ ਵੀ ਨਿਯੁਕਤੀਆਂ, ਜੋ ਵੀ ਅਹੁਦੇਦਾਰੀਆਂ ਜਾਂ ਜੋ ਵੀ ਟਿਕਟਾਂ ਦੀ ਵੰਡ ਹੋਏਗੀ, ਉਹ ਇਹਨਾਂ ਭਾਈਚਾਰੇ ਦੇ ਜਿਹੜੇ ਦੇ ਨਾਲ ਦੀ ਵਿਚਾਰ ਕਰਕੇ ਹੀ ਹੋਏਗੀ ਕਿ ਇਹ ਜਿੱਦਾਂ ਜਿੱਥੇ ਇਹਨਾਂ ਦੀ ਤਾਦਾਦ ਜ਼ਿਆਦਾ ਹੋਏਗੀ ਜਾਂ ਹੈਗੀ ਆ। ਸੋ ਉਹ ਸਾਰੀਆਂ ਗੱਲਾਂ ਪਾਰਟੀ ਦੇ ਧਿਆਨ 'ਚ ਹੈਗੀਆਂ।
ਸੋ ਸਰ, ਤੁਹਾਨੂੰ ਜੁਆਇੰਟ ਸੈਕਟਰੀ ਦੇ ਨਾਲ ਨਾਲ ਦੁਆਬੇ ਖੇਤਰ ਦਾ ਇੰਚਾਰਜ ਵੀ ਲਗਾਇਆ ਗਿਆ ਹੈ ਪਾਰਟੀ ਹਾਈ ਕਮਾਂਡ ਵੱਲੋਂ। ਅਗਰ ਦੁਆਬੇ ਖੇਤਰ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਸਭ ਤੋਂ ਵੱਧ ਵਿਧਾਨ ਸਭਾ ਹਲਕੇ ਦੀਆਂ 7 ਸੀਟਾਂ ਨੇ, ਤਾਂ ਤੁਹਾਡੇ ਵੱਲੋਂ ਕੀ ਰਣਨੀਤੀਆਂ ਤਿਆਰ ਕੀਤੀਆਂ ਜਾਣਗੀਆਂ ਕਿ ਲੋਕਾਂ ਦਾ ਜ਼ਿਆਦਾ ਧਿਆਨ ਹੈ ਜਿਹੜਾ ਤੁਹਾਡੀ ਪਾਰਟੀ ਵੱਲ ਝੁਕਾਅ ਹੋਵੇ?
ਦੇਖੋ, ਇਕੱਲੇ ਹੁਸ਼ਿਆਰਪੁਰ ਦੇ ਵਿੱਚ ਵੀ 7 ਹੈਗੀਆਂ ਅਤੇ ਨਾਲ ਦੀ ਨਾਲ ਜਲੰਧਰ ਜਿਹੜਾ ਹੈਗਾ ਉਹਦੇ ਵਿੱਚ ਵੀ 8 ਸੀਟਾਂ ਹੈ ਜੀ, ਤਾਂ ਵੱਡੀ ਜ਼ਿੰਮੇਵਾਰੀ ਹੈ। ਬਾਕੀ ਦੁਆਬੇ ਦੇ ਵਿੱਚ ਸਾਡੇ ਕੋਲ 4 ਜ਼ਿਲ੍ਹੇ ਆ, 4 ਜ਼ਿਲ੍ਹਿਆਂ ਦੇ ਵਿੱਚ ਲਗਭਗ 23 ਸਾਡੀ ਵਿਧਾਨ ਸਭਾ ਹਲਕੇ ਆਉਂਦੇ ਆ, ਤਾਂ ਜ਼ਿੰਮੇਵਾਰੀ ਕਾਫੀ ਵੱਡੀ ਹੈ। ਪਰ ਕਿਉਂਕਿ ਮੈਂ ਖੁਦ ਇੱਕ ਵਲੰਟੀਅਰ ਰਿਹਾ, ਮੈਨੂੰ ਵਲੰਟੀਅਰਾਂ ਦੀ ਪ੍ਰੋਬਲਮਸ ਬਾਰੇ ਜ਼ਿਆਦਾ ਪਤਾ ਆ, ਅਤੇ ਅਸੀਂ ਕੋਸ਼ਿਸ਼ ਕਰਾਂਗੇ ਸਾਰੇ ਹੀ ਦੁਆਬੇ ਦੇ ਜਿੰਨੇ ਵੀ ਵਲੰਟੀਅਰ ਹਨ ਉਹਨਾਂ ਨੂੰ ਨਾਲ ਲੈ ਕੇ। ਅਤੇ ਬਾਕੀ ਤੁਸੀਂ ਕਿਹਾ ਵੀ ਹੁਸ਼ਿਆਰਪੁਰ ਦੇ ਬਾਰੇ, ਦੇਖੋ, ਆਮ ਆਦਮੀ ਪਾਰਟੀ ਦੀ ਆਈਡੀਓਲੋਜੀ ਜਿਹੜੀ ਹੈਗੀ ਉਹ ਕਲੀਅਰ ਹੈ। ਜੋ ਦਿੱਲੀ ਦੇ ਵਿੱਚ ਅਸੀਂ ਕੰਮ ਕੀਤੇ ਆ, ਉਹੀ ਸਾਡਾ ਮਾਡਲ ਜਿਹੜਾ ਹੈਗਾ ਆ, ਉਹ ਅਸੀਂ ਕੋਸ਼ਿਸ਼ ਕਰਾਂਗੇ। ਅਸੀਂ ਚਾਹੁੰਦੇ ਵੀ ਹਾਂ ਕਿ 2022 ਦੇ ਵਿੱਚ ਜਦੋਂ ਸਾਡੀ ਸਰਕਾਰ ਆਉਂਦੀ ਆ ਤਾਂ ਪਹਿਲੇ 5 ਸਾਲਾਂ ਦੇ ਵਿੱਚ ਹੀ ਜੋ ਕੰਮ ਅਸੀਂ ਦਿੱਲੀ ਦੇ ਵਿੱਚ ਕਰਕੇ ਦਿਖਾਏ ਆ, ਉਸ ਤੋਂ ਵਧੀਆ ਕੰਮ ਅਸੀਂ ਪੰਜਾਬ 'ਚ ਕਰਾਂਗੇ।
ਸਰ, ਮੌਜੂਦਾ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਕਿਸਾਨੀ ਅੰਦੋਲਨ ਹੈ ਜਿਹੜਾ ਸਿਖਰਾਂ 'ਤੇ ਹੈ ਖੇਤੀ ਕਾਨੂੰਨਾਂ ਨੂੰ ਲੈ ਕੇ। ਪਿਛਲੇ ਲੰਮੇ ਸਮੇਂ ਤੋਂ ਕਿਸਾਨਾਂ ਵੱਲੋਂ ਸੰਘਰਸ਼ ਦਾ ਰਸਤਾ ਅਖਤਿਆਰ ਕੀਤਾ ਗਿਆ ਹੈ। ਆਮ ਆਦਮੀ ਪਾਰਟੀ ਵੱਲੋਂ ਵੀ ਉਹਨਾਂ ਦਾ ਸਮਰਥਨ ਕੀਤਾ ਜਾ ਰਿਹਾ ਹੈ। ਸੋ ਦੁਬਾਰਾ ਇੱਕ ਵਾਰ ਫਿਰ 5 ਨਵੰਬਰ ਨੂੰ, ਆਉਣ ਵਾਲੀ 5 ਤਰੀਕ ਨੂੰ ਦੇਸ਼ ਭਰ 'ਚ ਕਿਸਾਨਾਂ ਵੱਲੋਂ ਚੱਕੇ ਜਾਮ ਕੀਤੇ ਜਾਣਗੇ। ਆਮ ਆਦਮੀ ਪਾਰਟੀ ਦਾ ਇਸ ਸੰਬੰਧੀ ਕੀ ਸਟੈਂਡ ਹੈ?
ਦੇਖੋ, ਪਹਿਲੇ ਦਿਨ ਤੋਂ ਹੀ ਜਦੋਂ ਤੋਂ ਇਹ ਕਿਸਾਨੀ ਦਾ ਮੁੱਦਾ, ਵੈਸੇ ਤਾਂ ਆਮ ਆਦਮੀ ਪਾਰਟੀ ਉਹੀ ਪਾਰਟੀ ਹੈ, ਸਾਡੇ MP ਜਿਹੜੇ ਭਗਵੰਤ ਸਿੰਘ ਮਾਨ ਜੀ ਹੈਗੇ ਆ, ਉਹਨਾਂ ਨੇ ਇਹ ਖੁਲਾਸਾ ਕੀਤਾ ਸੀਗਾ ਕਿ ਪੰਜਾਬ ਦੇ ਕਿਸਾਨਾਂ ਦੇ ਨਾਲ ਧੱਕਾ ਹੋਣ ਜਾ ਰਿਹਾ ਹੈ। ਅਤੇ ਅਸੀਂ ਪਹਿਲੇ ਦਿਨ ਤੋਂ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਕਿਸਾਨਾਂ ਦੇ ਨਾਲ ਪਹਿਲੇ ਦਿਨ ਤੋਂ ਖੜ੍ਹੀ ਆ। ਜਿੱਥੇ ਵੀ ਕਿਤੇ ਕਿਸਾਨਾਂ ਨੇ ਧਰਨਾ ਲਾਇਆ, ਆਮ ਆਦਮੀ ਪਾਰਟੀ ਨੇ ਕਦੇ ਉਹਦੇ ਬਰਾਬਰ ਜਾਂ ਕਦੇ ਪੈਰਲਲ ਕੋਈ ਵੀ ਪ੍ਰੋਗਰਾਮ ਨਹੀਂ ਦਿੱਤਾ। ਹਾਲਾਂਕਿ ਸਾਡੇ ਜਿੰਨੇ ਵੀ ਵਲੰਟੀਅਰ ਆ, ਸਾਰੇ ਬਿਨਾਂ ਕਿਸੇ ਝੰਡੇ, ਕਿਸੇ ਬੈਨਰ ਤੋਂ ਉਹਨਾਂ ਦੇ ਨਾਲ ਜਾ ਕੇ ਬੈਠੇ ਆ ਪਹਿਲੇ ਦਿਨ ਤੋਂ, ਅੱਜ ਵੀ ਬੈਠੇ ਆ। ਚਾਹੇ ਬਾਕੀ ਪਾਰਟੀਆਂ, ਅਕਾਲੀ ਦਲ ਦਾ ਜਿਹੜਾ ਅਸਤੀਫੇ ਦਾ ਡਰਾਮਾ ਹੋਵੇ ਜਾਂ ਕਾਂਗਰਸ ਪਾਰਟੀ ਦਾ ਜਿਹੜਾ ਮਤੇ ਲਿਆਉਣ ਦਾ ਡਰਾਮਾ ਹੋਵੇ, ਉਹ ਸਿਰਫ ਪੰਜਾਬ ਦੀ ਜਨਤਾ ਨੂੰ ਇੱਕ ਬੇਵਕੂਫ ਬਣਾਉਣ ਵਾਲੀ ਗੱਲ ਕਹਿ ਸਕਦੇ ਹਾਂ। ਪਰ ਪੰਜਾਬ ਦੀ ਜਨਤਾ ਇਸ ਵੇਲੇ ਪੂਰੀ ਸਿਆਣੀ ਆ, ਸਾਰੀਆਂ ਗੱਲਾਂ ਨੂੰ ਸਮਝ ਚੁੱਕੀ ਆ ਔਰ ਸਮਝਦੀ ਆ, ਔਰ 2022 ਦੇ ਵਿੱਚ ਉਹ ਨਵੀਂ ਪਾਰਟੀ ਨੂੰ, ਖਾਸ ਕਰਕੇ ਆਮ ਆਦਮੀ ਪਾਰਟੀ ਨੂੰ ਜ਼ਰੂਰ ਮੌਕਾ ਦੇਵੇਗੀ।
ਤੇ ਪਾਰਟੀ ਦੇ ਸੂਬਾ ਪੰਜਾਬ ਦੇ ਪ੍ਰਧਾਨ ਤੇ ਸੰਗਰੂਰ ਤੋਂ MP Bhagwant Mann ਵੱਲੋਂ ਖੇਤੀ ਕਾਨੂੰਨਾਂ ਖਿਲਾਫ ਮੁਹਿੰਮ ਸ਼ੁਰੂ ਕੀਤੀ, ਗ੍ਰਾਮ ਸਭਾ ਬੁਲਾਓ ਪੰਜਾਬ ਬੁਲਾਓ। ਕੀ ਅਸਰ ਹੋਇਆ ਅੱਜ ਤੱਕ ਇਹਦਾ ਕਿੰਨਾ?
ਦੇਖੋ, ਕਹਿੰਦੇ ਹੁੰਦੇ ਆ ਕੋਈ ਨਾ ਕਰਨੇ ਨਾਲੋਂ ਨਾ, ਜਿਵੇਂ ਹੁਣ ਜੇ ਡਰਾਮੇ ਕਰਨੇ ਨਾਲੋਂ ਕੋਈ ਚੱਜ ਦਾ ਕੰਮ ਕੀਤਾ ਜਾਵੇ। ਪਹਿਲਾਂ, ਅੱਜ ਤੋਂ ਪਹਿਲਾਂ ਕਿਸੇ ਨੂੰ ਪਤਾ ਨਹੀਂ ਸੀ ਕਿ ਵੀ ਗ੍ਰਾਮ ਸਭਾ ਦੀ ਪਾਵਰ ਕੀ ਆ, ਗ੍ਰਾਮ ਸਭਾ ਦੇ ਕੀ ਕੰਮ ਹੁੰਦੇ ਆ। ਲੋਕਾਂ ਨੂੰ ਇਹ ਪਤਾ ਸੀ ਪੰਚਾਇਤ ਹੀ ਹੁੰਦੀ ਗ੍ਰਾਮ ਸਭਾ ਸ਼ਾਇਦ, ਲੇਕਿਨ ਜਿਹੜੀ ਗ੍ਰਾਮ ਸਭਾ ਪੰਚਾਇਤ ਤੋਂ ਉੱਪਰ ਹੁੰਦੀ ਹੈ। ਗ੍ਰਾਮ ਸਭਾ ਦੇ ਵਿੱਚ ਆਟੋਮੈਟਿਕਲੀ ਉਸ ਪਿੰਡ ਦਾ ਹਰ ਬੰਦਾ, ਜਿਹੜਾ ਹਰ ਵੋਟਰ ਆ, ਉਹ ਮੈਂਬਰ ਹੁੰਦਾ ਹੈ। ਕੋਈ ਵੀ ਅਗਰ ਕਾਨੂੰਨ ਜਿਹੜਾ ਹੈਗਾ ਆ ਉਹ ਉਸ ਪਿੰਡ ਦੇ ਜਾਂ ਉਸ ਖਿੱਤੇ ਦੇ ਲੋਕਾਂ ਨੂੰ ਨਹੀਂ ਪਸੰਦ, ਤਾਂ ਉਹ ਮਤਾ ਪਾਇਆ ਜਾਂਦਾ ਆ ਗ੍ਰਾਮ ਸਭਾ ਦੇ ਵਿੱਚ, ਉਹ ਇੱਕ ਕਾਨੂੰਨੀ ਦਸਤਾਵੇਜ਼ ਬਣ ਜਾਂਦਾ। ਕੱਲ੍ਹ ਨੂੰ ਕੋਈ ਵੀ ਸੰਗਠਨ, ਕੋਈ ਕਿਸਾਨ ਜਥੇਬੰਦੀ ਕੋਰਟ ਦੇ ਵਿੱਚ ਜਾਣਾ ਚਾਹੁੰਦੀ ਆ, ਕੇਸ ਲਗਾਉਂਦੀ ਆ, ਹਾਈ ਕੋਰਟ ਦੇ ਵਿੱਚ ਜਾਂਦੀ ਆ, ਤਾਂ ਇਹ ਇੱਕ ਵੱਡਾ ਪ੍ਰੂਫ ਹੋਊਗਾ ਇਹ ਦੱਸਣ ਲਈ। ਜੇ ਮੰਨ ਲਈਏ ਕੋਰਟ ਦੇ ਵਿੱਚ ਪੁੱਛਿਆ ਜਾਂਦਾ ਕਿ ਇਹ ਪ੍ਰੂਫ ਕਰੋ ਕਿ ਲੋਕਾਂ ਨੂੰ ਇਹ ਪਸੰਦ ਨਹੀਂ, ਤਾਂ ਇੱਕ ਬਹੁਤ ਬੜਾ ਪ੍ਰੂਫ ਆ ਕਿ ਪਿੰਡ ਦੀ ਗ੍ਰਾਮ ਸਭਾ ਦੇ ਮਤਾ ਪਿਆ ਕਿ ਸਾਨੂੰ ਇਹ ਕਾਨੂੰਨ ਬਿਲਕੁਲ ਪਸੰਦ ਨਹੀਂ। ਤੋ ਗ੍ਰਾਮ ਸਭਾ ਜਿਹੜਾ ਹੈਗਾ ਬਹੁਤ ਵਧੀਆ ਮੁੱਦਾ ਆ ਅਤੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਇਹ ਮਤੇ ਪਾਏ ਵੀ ਜਾ ਰਹੇ ਆ। ਮਾਨ ਸਾਹਿਬ ਖੁਦ ਜਾ ਰਹੇ ਆ, ਇੱਥੇ ਚੱਬੇਵਾਲ ਵੀ ਆਏ ਸੀਗੇ, ਦਸੂਹੇ ਵੀ ਗਏ ਆ। ਸੋ ਮਤਲਬ ਇੱਕ ਕਾਨੂੰਨੀ ਦਸਤਾਵੇਜ਼ ਜਿਹੜਾ ਆ ਉਹ ਬਣ ਜਾਏਗਾ ਜੀ। ਸੋ ਬਹੁਤ ਇੰਪੋਰਟੈਂਟ ਹੈਗਾ ਗ੍ਰਾਮ ਸਭਾ 'ਚ।
ਤੇ ਸ਼੍ਰੋਮਣੀ ਅਕਾਲੀ ਦਲ ਔਰ ਭਾਜਪਾ ਵੱਲੋਂ 9 ਮਾਸ ਦਾ ਰਿਸ਼ਤਾ ਦੱਸਿਆ ਜਾਂਦਾ ਸੀ, ਹੁਣ ਦੀ ਗੱਲ ਕੀਤੀ ਜਾਵੇ 9 ਮਾਸ ਦਾ ਰਿਸ਼ਤਾ ਜਿਹੜਾ ਉਹ ਵੱਖ ਹੋ ਚੁੱਕਾ ਹੈ। ਸੋ ਕੀ ਲੱਗਦਾ ਆਮ ਆਦਮੀ ਪਾਰਟੀ ਨੂੰ ਇਹਦਾ ਕਿੰਨਾ ਕੁ ਫਾਇਦਾ ਹੋਏਗਾ ਆਉਣ ਵਾਲੀਆਂ ਵਿਧਾਨ ਸਭਾ ਦੇ ਮੱਦੇਨਜ਼ਰ?
ਦੇਖੋ, ਇਹ ਨਹੁੰ ਮਾਸ ਦੇ ਰਿਸ਼ਤੇ ਨੇ ਇਹ ਪੰਜਾਬ ਦੇ ਹਾਲਾਤ ਬਣਾਏ ਆ। ਸਿਰਫ ਇੱਕ BJP ਦੇ ਨਾਲ ਇਹਨਾਂ ਦਾ ਨਹੁੰ ਮਾਸ ਦਾ ਨਹੀਂ ਰਿਸ਼ਤਾ ਹੈਗਾ। ਜੇ ਲੋਕੀ, ਮੇਰੇ ਖਿਆਲ ਨਾਲ ਪੰਜਾਬ ਦੇ ਲੋਕ ਸਮਝ ਚੁੱਕੇ ਆ ਕਿ ਜਿਹੜਾ ਕਾਂਗਰਸ ਪਾਰਟੀ ਆ ਜਾਂ ਅਕਾਲੀ ਦਲ ਆ, ਉਹ ਵੀ ਆਪਸ 'ਚ ਨਹੁੰ ਮਾਸ ਹੀ ਆ। ਪਰ ਜਿਹੜਾ ਇਹ BJP ਦੇ ਨਾਲ ਨਹੁੰ ਮਾਸ ਦਾ ਰਿਸ਼ਤਾ ਅਲੱਗ ਹੋਇਆ, ਇਹ ਅਲੱਗ ਪਿਆਰ ਨਾਲ ਨਹੀਂ ਹੋਇਆ, ਇਹ ਰਜਾਮੰਦੀ ਨਾਲ ਨਹੀਂ ਹੋਇਆ, ਇਹ ਲੋਕਾਂ ਦੇ ਜਿਹੜੇ ਕਿਸਾਨਾਂ ਦੇ ਵਿਰੋਧ ਦਾ ਜਿਹੜਾ ਪਲਾਸ ਹੈ ਨਾ, ਉਹਨੇ ਜਿਹੜਾ ਇਹ ਨਹੁੰ ਮਾਸ ਨੂੰ ਵੱਖ ਕੀਤਾ। ਨਹੀਂ ਤਾਂ ਇਹ ਤਾਂ ਪਿਛਲੇ ਲੰਮੇ ਸਮੇਂ ਤੋਂ ਲੁੱਟਦੇ ਸ਼ੁਰੂ ਆ ਰਹੇ ਸੀ ਤੇ ਗਾਹਾਂ ਵੀ ਪਲਾਨ ਇਹੀ ਸੀ। ਪਰ ਜੇ ਜਿਹੜਾ ਹੁਣ ਇਹ ਨਹੁੰ ਮਾਸ ਦਾ ਰਿਸ਼ਤਾ ਅਲੱਗ ਹੋਇਆ, ਇਹ ਲੋਕਾਂ ਦੇ ਵਿਰੋਧ ਕਰਕੇ ਹੋਇਆ।
ਪਰ ਕੀ ਲੱਗਦਾ ਤੁਹਾਨੂੰ, ਜੇਕਰ ਕਾਂਗਰਸ ਪਾਰਟੀ ਦੀ ਗੱਲ ਕਰੀਏ ਤਾਂ 2017 ਤੋਂ ਲੈ ਕੇ 2020 ਆ ਚੁੱਕਾ ਹੈ, ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ ਤੇ ਕਰੋਨਾ ਦੌਰਾਨ ਵੀ ਉਹਨਾਂ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਗਏ ਨੇ ਕਿ ਆਪਾਂ ਲੋਕਾਂ ਦੀ ਬਾਂਹ ਫੜੀ ਆ। ਕੀ ਲੱਗਦਾ, ਵਿਕਾਸ ਕੰਮ ਕਿੰਨੇ ਕੁ ਹੋਏ ਨੇ ਜਾਂ ਪਛੜਿਆ ਪੰਜਾਬ ਇਹਨਾਂ 3, 3.5 ਸਾਲਾਂ ਦੇ ਸਮੇਂ ਦੌਰਾਨ?
ਦੇਖੋ, ਲਗਭਗ ਕਾਂਗਰਸ ਦੀ 3.5 ਸਾਲ ਦੀ ਸਰਕਾਰ ਬੀਤ ਚੁੱਕੀ ਆ। ਸਭ ਤੋਂ ਵੱਡਾ ਇਹਨਾਂ ਨੇ ਵਾਅਦਾ ਕੀਤਾ ਸੀ ਘਰ ਘਰ ਨੌਕਰੀ ਦਾ। ਤੁਸੀਂ ਦੇਖੋ ਕਿੰਨੇ ਕੁ ਬੰਦਿਆਂ ਨੂੰ ਨੌਕਰੀ ਮਿਲੀ ਹੈ। ਇਹਨਾਂ ਨੇ ਵਾਅਦਾ ਕੀਤਾ ਸੀ ਸਮਾਰਟਫੋਨ ਦਾ, ਕਿੰਨੇ ਕੁ ਬੱਚਿਆਂ ਨੂੰ ਸਮਾਰਟਫੋਨ ਮਿਲਿਆ? ਇਹਨਾਂ ਨੇ ਕਿਹਾ ਸੀ ਬੇਰੁਜ਼ਗਾਰੀ ਭੱਤਾ ਦਿਆਂਗੇ, ਕਿੰਨੇ ਕੁ ਸਾਡੇ ਬੱਚਿਆਂ ਨੂੰ ਬੇਰੁਜ਼ਗਾਰੀ ਭੱਤਾ ਮਿਲਿਆ? ਜੋ ਸੈਂਡ ਮਾਫੀਆ, ਰੇਤ mafia, cable mafia, transport mafia Akali Dal ਦੇ ਟਾਈਮ ਤੇ ਚੱਲ ਰਿਹਾ ਸੀ, ਸੇਮ ਉਹਨਾਂ ਲੀਹਾਂ ਦੇ ਉੱਪਰ ਹੀ ਕਾਂਗਰਸ ਸਰਕਾਰ ਚੱਲ ਰਹੀ ਆ। ਉਹ ਸਾਰੇ ਮਾਫੀਏ ਉਸੇ ਤਰੀਕੇ ਦੇ ਨਾਲ ਚੱਲ ਰਹੇ ਆ। ਜੇ ਕਿਤੇ ਜਿਵੇਂ ਹੁਣ ਕਾਂਗਰਸ ਸਰਕਾਰ ਬਾਰ-ਬਾਰ ਖਜ਼ਾਨਾ ਖਾਲੀ ਦੀ ਗੱਲ ਕਰ ਦਿੰਦੇ ਆ, ਖਜ਼ਾਨਾ ਖਾਲੀ ਹੈ। ਖਜ਼ਾਨਾ ਜਨਤਾ ਨੇ ਤਾਂ ਨਹੀਂ ਖਾਲੀ ਕੀਤਾ। ਜਿਹੜਾ ਖਜ਼ਾਨਾ ਖਾਲੀ ਹੋਇਆ, ਜਨਤਾ ਤਾਂ ਹਰ ਚੀਜ਼ ਦੇ ਉੱਪਰ ਟੈਕਸ ਦਿੰਦੀ ਹੈ। ਖਜ਼ਾਨਾ ਕਿਵੇਂ ਖਾਲੀ ਹੋ ਰਿਹਾ? ਖਜ਼ਾਨਾ ਖਾਲੀ ਹੋ ਰਿਹਾ ਜਿਹੜਾ ਇਹ ਮਾਫੀਏ ਚੱਲਦੇ ਪਏ ਆ। ਇਹਨਾਂ ਮਾਫੀਆ ਦਾ ਸਿੱਧਾ ਫਾਇਦਾ ਇਹਨਾਂ ਮੰਤਰੀਆਂ ਨੂੰ ਹੋ ਰਿਹਾ, ਨਾ ਕਿ ਪੰਜਾਬ ਸਰਕਾਰ ਦੇ ਖਜ਼ਾਨੇ ਨੂੰ ਹੋ ਰਿਹਾ। ਜੇ ਮਾਫੀਏ ਬੰਦ ਹੋ ਜਾਣ ਤਾਂ ਮੇਰੇ ਹਿਸਾਬ ਦੇ ਨਾਲ ਪੰਜਾਬ ਦਾ ਖਜ਼ਾਨਾ ਜਿਹੜਾ ਹੈਗਾ ਉਹ ਇੱਕ ਸਾਲ ਦੇ ਵਿੱਚ ਭਰਿਆ ਜਾ ਸਕਦਾ।
ਪਰ ਸਰ, ਜੇਕਰ 2017 ਦੀਆਂ ਵਿਧਾਨ ਸਭਾ ਚੋਣਾਂ ਦੀ ਗੱਲ ਕਰੀਏ ਤਾਂ ਲੱਗਦਾ ਨਹੀਂ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੂੰ ਓਵਰ ਕੌਨਫੀਡੈਂਸ ਜਿਹੜਾ ਲੈ ਡੁੱਬਾ? ਇੱਕ ਤਾਂ ਪਾਰਟੀ ਵੱਲੋਂ ਸੀਐਮ ਦਾ ਕੈਂਡੀਡੇਟ ਨਹੀਂ ਅਨਾਉਂਸ ਕੀਤਾ ਗਿਆ। ਸਭ ਤੋਂ ਵੱਡੀ ਗੱਲ ਇਹ ਵੀ ਉੱਭਰ ਕੇ ਸਾਹਮਣੇ ਆਈ ਸੀ ਕਿ ਕੇਜਰੀਵਾਲ ਸਾਹਿਬ ਖੁਦ ਪੰਜਾਬ ਦੀ ਕਮਾਨ ਸੰਭਾਲਣਾ ਚਾਹੁੰਦੇ ਨੇ। ਕਿ ਆਉਣ ਵਾਲੀਆਂ 2022 ਦੀਆਂ ਵਿਧਾਨ ਸਭਾ ਦੌਰਾਨ ਆਮ ਆਦਮੀ ਪਾਰਟੀ ਬਿਨਾਂ ਚਿਹਰੇ ਤੋਂ ਹੀ ਚੋਣ ਮੈਦਾਨ ਵਿੱਚ ਉਤਰੇਗੀ ਜਾਂ ਚੋਣ ਇਸ ਵਾਰ ਸੀਐਮ ਦਾ ਚਿਹਰੇ ਦਾ ਅਨਾਉਂਸ ਕੀਤੀ ਜਾਏਗੀ ਆਮ ਪਾਰਟੀ ਵੱਲੋਂ?
ਦੇਖੋ, 2017 ਦੇ ਵਿੱਚ ਵੀ ਇਹੀ ਹਾਲਾਤ ਸੀਗੇ। ਪਬਲਿਕ ਜਿਹੜੀ ਸੀ ਉਸ ਵੇਲੇ ਵੀ ਤਿਆਰ ਸੀ, ਪਬਲਿਕ ਅੱਜ ਵੀ ਤਿਆਰ ਹੈ। ਅਸੀਂ ਮੰਨਦੇ ਹਾਂ ਕਿ ਕਿਸੇ ਨਾ ਕਿਸੇ ਲੈਵਲ ਤੇ ਜਾ ਕੇ ਸ਼ਾਇਦ ਪਾਰਟੀ ਵੱਲੋਂ ਕੁਝ ਕਮੀਆਂ ਰਹਿ ਗਈਆਂ, ਕਿਉਂਕਿ ਨਵੀਂ ਪਾਰਟੀ ਸੀ, ਅਸੀਂ ਸਾਰੇ ਨਵੇਂ ਸੀਗੇ ਉਸ ਵੇਲੇ ਵੀ। ਪਰ 2022 ਦੇ ਵਿੱਚ ਇਹੋ ਜਿਹੀਆਂ ਜਿਹੜੀਆਂ ਗਲਤੀਆਂ ਜਿਹੜੀਆਂ 2017 'ਚ ਹੋਈਆਂ, ਉਹ ਦੁਹਰਾਈਆਂ ਨਹੀਂ ਜਾਣਗੀਆਂ। ਤੇ ਆਮ ਆਦਮੀ ਪਾਰਟੀ 2022 ਦੇ ਵਿੱਚ ਤਾਂ ਅਸੀਂ ਹੁਣ ਇੰਨੇ ਕੁ ਸਾਨੂੰ 4 ਸਾਲ ਦਾ ਸਮਾਂ ਮਿਲ ਗਿਆ, ਇਹਨਾਂ ਦੇ ਜਿੰਨੇ ਵੀ ਅਸੀਂ ਕਾਲੇ ਹੋਰ ਵੀ ਕੰਮ ਸੀ ਸਾਰੇ ਉਹ ਅਸੀਂ ਦੇਖ ਲਏ ਆ। ਸੋ 2022 ਦੇ ਵਿੱਚ ਤਾਂ ਡੈਫੀਨਿਟਲੀ ਪੰਜਾਬ ਸਰਕਾਰ ਬਣਾਈ।
ਕੀ ਪਾਰਟੀ ਵੱਲੋਂ ਅੱਜ ਤੱਕ ਇਸ ਗੱਲ ਦੀ ਜਾਂ ਇਹਨਾਂ ਕਮੀਆਂ ਦੀ ਸਮੀਖਿਆ ਕੀਤੀ ਗਈ ਹੈ ਕਿ ਕਿੱਥੇ ਕਮੀ ਰਹਿ ਗਈ ਜੋ ਏਡੀ ਵੱਡੀ ਹਾਰ ਦਾ ਇੱਕ ਸਾਹਮਣਾ ਕਰਨਾ ਪਿਆ ਸੀ?
ਦੇਖੋ, ਕਮੀਆਂ ਦੋ ਸੀਗੀਆਂ, ਜਿਵੇਂ ਤੁਸੀਂ ਕਿਹਾ ਵੀ ਹੁਣ ਇਹ ਚਿਹਰੇ ਦੀ ਕਮੀ ਸੀਗੀ ਪਹਿਲਾਂ।
ਕੇਜਰੀਵਾਲ ਸਾਹਿਬ ਨੇ ਕਦੇ ਨਹੀਂ ਕਿਹਾ ਸੀ ਕਿ ਉਹ ਪੰਜਾਬ ਦਾ ਸੀਐਮ ਬਣਨਾ ਚਾਹੁੰਦੇ ਆ ਜਾਂ ਉਹ ਚਿਹਰਾ ਸੀਗੇ। ਹਾਂਜੀ, ਉਸ ਵੇਲੇ ਅਸੀਂ ਚਿਹਰਾ ਨਹੀਂ ਦੇ ਸਕੇ, ਇਹ ਕਮੀ ਰਹਿ ਗਈ, ਪਰ 2022 ਦੇ ਵਿੱਚ ਡੈਫੀਨੇਟਲੀ ਆਮ ਆਦਮੀ ਪਾਰਟੀ ਸੀਐਮ ਦੇ ਚਿਹਰੇ ਦੇ ਨਾਲ ਲੜੇਗੀ ਔਰ ਸੀਐਮ ਦਾ ਚਿਹਰਾ ਜਿਹੜਾ ਉਹ ਪੰਜਾਬੀ ਹੋਏਗਾ। ਇਸ ਗੱਲ ਦੀ ਮੈਂ ਤੁਹਾਨੂੰ ਸ਼ੋਰਟੀ ਦੇ ਦਾਂ।
ਜਦੋਂ ਵੀ ਆਮ ਆਦਮੀ ਪਾਰਟੀ ਦੀ ਕਿਤੇ ਰੈਲੀ ਹੁੰਦੀ ਹੈ ਜਾਂ ਮੀਟਿੰਗ ਹੁੰਦੀ ਹੈ, ਭਰਵਾਂ ਇਕੱਠ ਹੁੰਦਾ ਹੈ, ਤਾਂ ਵਿਕਾਸ ਦੇ ਵੱਡੇ ਵੱਡੇ ਦਾਅਵੇ ਪਾਰਟੀ ਵੱਲੋਂ ਵੀ ਕੀਤੇ ਜਾਂਦੇ ਨੇ। ਸੋ ਦਿੱਲੀ ਮਾਡਲ ਦੇ ਆਧਾਰ ਤੇ ਹੀ ਪੰਜਾਬ ਦਾ ਵਿਕਾਸ ਹੋਏਗਾ ਜਾਂ ਇਹਦੇ ਲਈ ਕੋਈ ਅਲੱਗ ਰਣਨੀਤੀ ਪਾਰਟੀ ਵੱਲੋਂ ਘੜੀ ਜਾਏਗੀ?
ਦੇਖੋ, ਅਸੀਂ ਦਿੱਲੀ ਮਾਡਲ ਦੀ ਗੱਲ ਇਸ ਕਰਕੇ ਕਰਦੇ ਹਾਂ ਕਿਉਂਕਿ ਦਿੱਲੀ 'ਚ ਵੀ ਪਹਿਲਾਂ ਇਹ ਸਰਕਾਰਾਂ ਰਹੀਆਂ, ਕਾਂਗਰਸ ਦੀ ਸਰਕਾਰ ਰਹੀ ਆ। ਜੇ ਉਹਨਾਂ ਦੀ ਨੀਅਤ ਸਾਫ਼ ਹੁੰਦੀ ਤਾਂ ਉਹਨਾਂ ਟਾਈਮਾਂ ਦੇ ਵਿੱਚ ਸਕੂਲ ਅਤੇ ਹਸਪਤਾਲ ਵਧੀਆ ਹੋ ਜਾਂਦੇ। ਲੇਕਿਨ ਇੱਕੋ ਇੱਕ ਪਾਰਟੀ ਹੈ ਆਮ ਆਦਮੀ ਪਾਰਟੀ, ਜਿਹੜੀ ਪਿਛਲੇ ਸਿਰਫ ਥੋੜ੍ਹਾ ਜਿਹਾ ਸਾਡਾ ਰਾਜ ਹੈ 5, 6, 7 ਸਾਲ ਦਾ, ਉਹਦੇ ਵਿੱਚ ਜਿੰਨੀਆਂ ਗੱਲਾਂ ਕੀਤੀਆਂ, ਜਿੰਨੀਆਂ ਗੱਲਾਂ ਕੇਜਰੀਵਾਲ ਸਾਹਿਬ ਨੇ ਕਹੀਆਂ, ਉਹ ਸਾਰੀਆਂ ਪੂਰੀਆਂ ਕੀਤੀਆਂ। ਔਰ ਪਹਿਲੀ ਇਹੋ ਜਿਹੀ ਪਾਰਟੀ ਹੈ ਜਿਹਦੇ ਲੀਡਰ ਨੇ ਵੋਟਾਂ ਇਹ ਕਹਿ ਕੇ ਮੰਗੀਆਂ ਵੀ ਜੇ ਅਸੀਂ ਤੁਹਾਡੇ ਕੰਮ ਕੀਤੇ ਆ ਤਾਂ ਸਾਨੂੰ ਵੋਟਾਂ ਪਾਇਓ, ਔਰ ਉਹੀ ਗੱਲ ਹੋਈ, ਲੋਕਾਂ ਦੇ ਕੰਮ ਹੋਏ ਸੀਗੇ, ਇਸ ਕਰਕੇ ਸਰਕਾਰ ਰਿਪੀਟ ਹੋਈ ਆ। ਇਹੀ ਕੰਮ ਦੇਖੋ, ਹਾਲਾਂਕਿ ਪੰਜਾਬ ਦੇ ਮੁੱਦੇ ਜਿਹੜੇ ਹੈਗੇ ਆ ਉਹ ਦਿੱਲੀ ਨਾਲੋਂ ਵੱਖਰੇ ਆ, ਲੇਕਿਨ ਅਗਰ ਤੁਹਾਡੀ ਨੀਅਤ ਸਾਫ਼ ਆ, ਅਗਰ ਤੁਸੀਂ ਕੰਮ ਕਰਨਾ ਵਾਕਈ ਪੰਜਾਬੀਆਂ ਲਈ ਕੰਮ ਕਰਨਾ ਚਾਹੁੰਦੇ ਆ, ਤਾਂ ਇਹ ਕੋਈ ਬਹੁਤਾ ਮੁਸ਼ਕਲ ਨਹੀਂ ਹੈਗਾ। ਸਾਡੀ ਨੀਅਤ ਸਾਫ਼ ਆ। 5 ਸਾਲ ਸਾਨੂੰ ਪਤਾ ਜਨਤਾ ਨੇ ਸਾਨੂੰ ਦੇ ਦੇਣੇ 2022 ਦੇ ਵਿੱਚ, ਔਰ ਉਸ ਤੋਂ ਬਾਅਦ ਹੋਰ ਕੋਈ ਪਾਰਟੀ ਕਦੇ ਪੰਜਾਬ 'ਚ ਨਹੀਂ ਆਊਗੀ, ਕਿਉਂਕਿ ਪੰਜਾਬ ਦੇ ਵਿੱਚ ਕੰਮ ਹੀ ਆਮ ਆਦਮੀ ਪਾਰਟੀ ਨੇ ਇੱਦਾਂ ਦੇ ਕਰਨੇ ਆ ਕਿ ਲੋਕਾਂ ਨੇ ਫਿਰ ਕਦੇ ਕਿਸੇ ਹੋਰ ਪਾਰਟੀ ਵੱਲ ਮੂੰਹ ਨਹੀਂ ਕਰਨਾ।
ਜੇਕਰ ਸੁੱਚਾ ਸਿੰਘ ਛੋਟਾਪੁਰ ਦੀ ਗੱਲ ਕੀਤੀ ਜਾਵੇ ਤਾਂ ਕਾਫੀ ਉਹਨਾਂ ਵੱਲੋਂ ਉੱਦਮ ਯਤਨ ਕੀਤੇ ਗਏ ਸਨ ਪਾਰਟੀ ਨੂੰ ਪੰਜਾਬ ਦੇ ਵਿੱਚ ਸਟੈਂਡ ਕਰਨ ਲਈ। ਹੁਣ ਦੁਬਾਰਾ ਫੇਰ ਕਿਆਸ ਅਰਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਦੀਵਾਲੀ ਤੇ ਘਰ ਵਾਪਸੀ ਹੋ ਰਹੀ ਹੈ। ਕਿੰਨੀ ਕੁ ਸੱਚਾਈ ਹੈ ਇਸ ਵਿੱਚ?
ਨਹੀਂ, ਨੋ ਡਾਊਟ ਹੈ, ਉਸ ਵੇਲੇ ਬਹੁਤ ਸਾਰੇ ਲੋਕਾਂ ਨੇ ਆਪਣਾ ਯੋਗਦਾਨ ਦਿੱਤਾ ਸੀਗਾ, ਬਹੁਤ ਸਾਰੇ ਵਲੰਟੀਅਰਾਂ ਨੇ, ਸਾਰਿਆਂ ਨੇ ਆਪਣੀ ਮਿਹਨਤ ਕੀਤੀ ਸੀਗੀ ਔਰ ਅਸੀਂ ਲਗਭਗ 2017 ਦੇ ਵਿੱਚ ਸਰਕਾਰ ਬਣਾ ਰਹੇ ਸੀ। ਪਰ ਕਿਤੇ ਨਾ ਕਿਤੇ ਤੁਸੀਂ ਠੀਕ ਕਿਹਾ, ਸ਼ਾਇਦ ਥੋੜ੍ਹਾ ਓਵਰ ਕੌਨਫੀਡੈਂਸ ਜਾਂ ਫਿਰ ਅਸੀਂ ਕਹਿ ਸਕਦੇ ਹਾਂ ਅਸੀਂ ਇਹਨਾਂ ਦੀ ਚਲਾਕੀਆਂ ਤੋਂ ਜਾਣੂ ਨਹੀਂ ਸੀ, ਅਸੀਂ ਨਵੇਂ ਸੀ, ਇਹਨਾਂ ਕਾਂਗਰਸੀ ਅਕਾਲੀਆਂ ਦੀ ਜਿਹੜੀਆਂ ਮਿਲੀ ਭਗਤ ਹੋਈ ਹੈ ਉਹ ਤੋਂ ਅਸੀਂ ਜਾਣੂ ਨਹੀਂ ਸੀਗੇ, ਇਸ ਕਰਕੇ ਅਸੀਂ ਉਸ ਸਮੇਂ ਖੁੰਝ ਗਏ। ਲੇਕਿਨ 2022 ਦੇ ਵਿੱਚ ਜਿੰਨੇ ਵੀ ਪੁਰਾਣੇ ਸਾਥੀ ਹੈ, ਅਗਰ ਉਹ ਇਮਾਨਦਾਰੀ ਦੇ ਨਾਲ ਨਿਸਵਾਰਥ ਹੋ ਕੇ ਪੰਜਾਬ ਦੇ ਭਲੇ ਲਈ ਕੰਮ ਕਰਨਾ ਚਾਹੁੰਦੇ ਆ ਤਾਂ ਉਹਨਾਂ ਦਾ ਮੋਸਟ welcome ਹੈ, ਉਹ ਸਾਰੇ ਸਾਥੀਆਂ ਦਾ ਦੁਬਾਰਾ ਸਵਾਗਤ ਹੈ।
ਪਰ ਇੱਕ ਗੱਲ ਹੋਰ ਹੈ ਕਿ ਚਾਹੇ ਇਹ ਭਾਰਤੀ ਜਨਤਾ ਪਾਰਟੀ ਹੋਵੇ, ਅਕਾਲੀ ਦਲ ਹੋਵੇ ਜਾਂ ਕਾਂਗਰਸ ਹੋਵੇ, ਆਮ ਆਦਮੀ ਪਾਰਟੀ ਨੂੰ ਤਿੰਨੋਂ ਪਾਰਟੀਆਂ ਇੱਕ ਦੂਸਰੇ ਦੀ A B C party, right hand left hand ਦੱਸ ਰਹੀਆਂ ਨੇ। ਕੀ ਟਿੱਪਣੀ ਕਰਨਾ ਚਾਹੋਗੇ ਇਸ ਬਾਰੇ?
ਦੇਖੋ, ਜਦੋਂ ਕਿਸੇ ਦੇ ਖਿਲਾਫ ਕਹਿਣ ਨੂੰ ਕੁਛ ਨਾ ਹੋਵੇ ਤਾਂ ਫਿਰ ਪੁੱਠੇ ਸਿੱਧੇ ਬਿਆਨ ਦਿੱਤੇ ਜਾਂਦੇ ਆ। ਕਾਂਗਰਸ ਦੀ ਵਰਕਰਾਂ ਤੋਂ ਪੁੱਛ ਲਓ, ਉਹ ਕਹਿੰਦੇ ਆ ਜੀ ਇਹ RSS ਦਾ ਵਰਕ ਦੇ ਮੈਂਬਰ ਆ।
ਅਕਾਲੀਆਂ ਕੋਲੋਂ ਪੁੱਛ ਲਓ, ਉਹ ਕਹਿੰਦੇ ਆ ਜੀ ਇਹ ਕਾਂਗਰਸ ਦੀ ਬੀ ਟੀਮ ਹੈ। ਸੋ ਇਹਨਾਂ ਕੋਲ ਹੋਰ ਕੋਈ ਸਾਡੇ ਖਿਲਾਫ ਕੁਝ ਹੋਰ ਨਹੀਂ ਨਾ ਹੈਗਾ। ਨਾ ਸਾਡੇ ਤੇ ਉਹ ਕਰਪਸ਼ਨ ਦਾ ਚਾਰਜ ਲਾ ਸਕਦੇ ਆ, ਨਾ ਸਾਡੇ ਤੇ ਕਹਿ ਸਕਦੇ ਆ ਵੀ ਧੋਖੇਬਾਜ਼ ਹੈ, ਨਾ ਇਹ ਕਹਿ ਸਕਦੇ ਆ ਵੀ ਇਹਨਾਂ ਨੇ ਕੋਈ ਲੁੱਟਾਂ ਖੋਹਾਂ ਕੀਤੀਆਂ, ਕੋਈ ਮਾਫੀਆ ਚਲਾਇਆ। ਉਹਨਾਂ ਕੋਲ ਸਾਡੇ ਲਈ ਕਹਿਣ ਲਈ ਕੁਝ ਨਹੀਂ ਹੈਗਾ, ਕਿਉਂਕਿ ਇਮਾਨਦਾਰ ਪਾਰਟੀ ਹੈ, ਸਾਰੇ ਹੀ ਕੰਮ ਚੰਗੇ ਆ। ਪੰਜਾਬ ਕੀ, ਹਿੰਦੁਸਤਾਨ ਕੀ, ਪੂਰੀ ਦੁਨੀਆ ਜਾਣਦੀ ਆ। ਬੜੇ ਬੜੇ ਡੈਲੀਗੇਟ ਦਿੱਲੀ ਵਿੱਚ ਆ ਰਹੇ ਆ ਬਾਹਰਲੀਆਂ ਕੰਟਰੀਆਂ ਤੋਂ ਦੇਖਣ ਲਈ ਕਿ ਇਹ ਮੁਹੱਲਾ ਕਲੀਨਿਕ ਕਿਵੇਂ ਬਣੇ ਆ, ਸਕੂਲ ਕਿਵੇਂ ਸਰਕਾਰੀ ਇੰਨੇ ਅੱਛੇ ਹੋਏ ਆ। ਸੋ ਇਹ ਜਿਹੜੀ ਦੋਨੇ ਪਾਰਟੀਆਂ ਆ, ਇਹਨਾਂ ਨੂੰ ਪਤਾ ਲੱਗ ਚੁੱਕਾ ਹੈ ਵੀ 2022 ਦੇ ਵਿੱਚ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਪੂਰਨ ਬਹੁਮਤ ਦੇਣਾ ਹੈ। ਇਸ ਕਰਕੇ ਊਲ ਜਲੂਲ ਜਿਹੜੀਆਂ ਇਹ ਬਿਆਨ ਦੇ ਰਹੇ।
ਇੱਕ ਲਾਸਟ ਸਵਾਲ ਹੈ ਕਿ ਦੁਬਾਰਾ ਇਹ ਪਾਰਟੀ ਵੱਲੋਂ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ, ਇਹ ਜੁਆਇੰਟ ਸੈਕਟਰੀ ਲਗਾਇਆ ਗਿਆ ਹੈ, ਦੁਆਬੇ ਖੇਤਰ ਦਾ ਇੰਚਾਰਜ ਵੀ ਲਗਾਇਆ ਗਿਆ ਹੈ। ਸੋ ਕੀ ਸਾਡੇ ਦਰਸ਼ਕਾਂ ਨੂੰ ਜਾਂ ਸੂਬਾ ਵਾਸੀਆਂ ਨੂੰ, ਦੁਆਬਾ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਦੇਖੋ, ਮੈਂ ਤਾਂ ਪੂਰੇ ਦੁਆਬੇ ਵਾਸੀਆਂ ਨੂੰ, ਪੂਰੇ ਪੰਜਾਬ ਵਾਸੀਆਂ ਨੂੰ ਇੱਕੋ ਹੀ ਬੇਨਤੀ ਕਰੂੰਗਾ ਕਿ ਬਹੁਤ ਹੋ ਗਿਆ, ਬਾਰ-ਬਾਰ ਅਕਾਲੀ ਕਾਂਗਰਸੀਆਂ ਨੂੰ ਤੁਸੀਂ ਕਈ ਵਾਰ ਮੌਕੇ ਦਿੱਤੇ ਆ ਔਰ ਤੁਸੀਂ ਦੇਖ ਵੀ ਰਹੇ ਹੋ ਕਿ ਇੱਕ ਆਮ ਆਦਮੀ ਪਾਰਟੀ ਹੈ ਜਿਹਨੇ ਜੋ ਵਾਅਦੇ ਕੀਤੇ ਸੀ ਉਹ ਨਿਭਾਏ ਆ। ਤੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਇਹ ਪੰਜਾਬ ਨੂੰ ਬਚਾਉਣ ਲਈ ਆਖਰੀ ਮੌਕਾ ਆ, 2022 ਦੇ ਵਿੱਚ ਇੱਕ ਵਾਰੀ ਆਮ ਆਦਮੀ ਪਾਰਟੀ ਦਾ ਸਾਥ ਦਿਓ। 5 ਸਾਲ ਸਾਨੂੰ ਕੰਮ ਕਰਨ ਦਿਓ, ਇਮਾਨਦਾਰੀ ਨਾਲ ਕੰਮ ਕਰਾਂਗੇ, ਵਫਾਦਾਰੀ ਨਾਲ ਕੰਮ ਕਰਾਂਗੇ, ਪੰਜਾਬੀਆਂ ਲਈ ਕੰਮ ਕਰਾਂਗੇ ਔਰ ਉਹ ਕਰਕੇ ਦਿਖਾਵਾਂਗੇ, ਤਾਂ ਹੀ 5 ਸਾਲਾਂ ਬਾਅਦ ਤੁਹਾਡੇ ਕੋਲ ਵਾਪਸ ਆਵਾਂਗੇ। ਅਗਰ ਤੁਹਾਨੂੰ ਸਾਡੇ ਕੰਮ ਚੰਗੇ ਨਾ ਲੱਗੇ ਤਾਂ ਮੁੜ ਕੇ ਸਾਨੂੰ ਕਦੇ ਵੀ ਤੁਹਾਨੂੰ ਅਸੀਂ ਆਪਣਾ ਸ਼ਕਲ ਨਹੀਂ ਦਿਖਾਵਾਂਗੇ।
ਸੋ ਇਹ ਸਨ ਕਸਬਾ ਮਾਲਪੁਰ ਤੋਂ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਡਾਕਟਰ ਹਰਮਿੰਦਰ ਸਿੰਘ ਬਖਸ਼ੀ ਜੀ, ਜਿਨ੍ਹਾਂ ਵੱਲੋਂ ਕਾਂਗਰਸ ਸਰਕਾਰ ਤੇ ਨਿਸ਼ਾਨੇ ਵੀ ਸਾਧੇ ਗਏ ਨੇ ਔਰ ਨਾਲ ਦੇ ਨਾਲ ਇਹ ਦਿੱਲੀ ਦੇ ਵਿਕਾਸ ਕੰਮਾਂ ਦੀ ਜਾਣਕਾਰੀ ਵੀ ਦਿੱਤੀ ਗਈ ਔਰ ਲੋਕਾਂ ਨੂੰ ਇੱਕ ਵੱਡੀ ਅਪੀਲ ਵੀ ਕੀਤੀ ਗਈ ਹੈ ਕਿ ਇੱਕ ਵਾਰ ਉਹਨਾਂ ਨੂੰ ਸੱਤਾ ਦੇ ਵਿੱਚ ਆਉਣ ਦਾ ਮੌਕਾ ਦਿਓ। ਜੇਕਰ ਉਮੀਦਾਂ ਤੇ ਨਹੀਂ ਖਰਾ ਉਤਰਦੇ ਤਾਂ ਉਹਨਾਂ ਵੱਲੋਂ ਦੁਬਾਰਾ ਰਾਜਨੀਤੀ ਤੋਂ ਕਿਨਾਰਾ ਕਰ ਲਿਆ ਜਾਵੇਗਾ। ਕੈਮਰਾ ਪਰਸਨ ਜੱਸੀ ਕੁਮਾਰ ਦੇ ਨਾਲ ਚੇਤਨ ਕਸ਼ਯਪ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HOSHIARPUR NEWS ਦੇ ਨਾਲ।